ਨੀਟੂ, ਕੀ ਕਹਿਣਾ ਇਸ ਵਾਰ, ਕਿਉਂਕਿ ਪਿਛਲੀ ਵਾਰ 5000 ਤੋਂ ਜ਼ਿਆਦਾ ਵੋਟਾਂ ਪਈਆਂ ਸੀ, ਇਸ ਵਾਰ ਸਿਰਫ 1000 ਵੋਟ ਹੀ ਹਾਲੇ ਤੱਕ ਤੁਹਾਡੀ ਹੋਈ ਹੈ।
ਦੇਖੋ ਜੀ, ਇਹ ਤਾਂ ਲੋਕਤੰਤਰ ਹੈ, ਲੋਕਾਂ ਦੀ ਮਰਜ਼ੀ ਹੈ, ਇਹ ਮਤਦਾਨ ਹੈ, ਇਹ ਮਤਦਾਨ ਲੋਕੀ ਆਪਣੇ ਸੋਚ ਸਮਝ ਕੇ ਕਰੂਗੇ, ਠੀਕ ਹੈ ਜੀ। ਅਮ੍ਰਿਤਪਾਲ ਆ ਜੀ, ਅੱਜ ਉਹ ਜੇਲ੍ਹ 'ਚ ਬੈਠਾ ਇਲੈਕਸ਼ਨ ਲੜ ਰਿਹਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸਾਡੀ ਸੋਚ ਤੇ, ਜਿਹੜੀ ਸਾਡੀ ਸੋਚ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਉਹਦੇ ਅਕੋਰਡਿੰਗ ਲੜ ਰਿਹਾ।
ਪਰ ਪਿਛਲੀ ਵਾਰ ਵੀ ਤੁਸੀਂ ਅਜਿਹਾ ਹੀ ਕਿਹਾ ਸੀਗਾ ਕਿ ਇਹ ਮੇਰੇ ਆਖਰੀ ਇਲੈਕਸ਼ਨਸ ਨੇ, ਇਸ ਤੋਂ ਬਾਅਦ ਮੈਂ ਕੋਈ ਵੀ ਇਲੈਕਸ਼ਨ ਨਹੀਂ।
13 ਕੈਂਡੀਡੇਟ ਖੜੇ ਕੀਤੇ, ਜੇ 13 ਚ ਕੋਈ ਨਾ ਜਿੱਤਿਆ, ਨਰੇਸ਼ ਲੱਲਾ ਜੀ ਆ, ਟੀਟੂ ਬਾਣੀਆ ਵਾ, ਹੋਰ ਬੜੇ ਸਾਰੇ ਆ, ਕਿੰਨੇ ਤੇ ਬੰਦੇ ਸਾਡੇ ਕੋਲ ਖੜੇ ਕੀਤੇ ਤੇ ਸਾਰਿਆਂ ਦੇ ਸਾਰਿਆਂ ਦੇ ਕੈਂਡੀਡੇਟ ਨਾ ਜਿੱਤੇ, ਕਿਉਂਕਿ ਸਾਡੇ ਘਰ ਦੇ ਭਾਂਡੇ ਵਾ, ਉਹ ਵੀ ਗਿਰਵੀ ਹੋ ਗਿਆ ਇਸ ਟਾਈਮ ਤੇ, ਸਾਡੇ ਕੋਲ ਬਚਿਆ ਕੁਛ ਨਹੀਂਗਾ। ਦੇਖੋ ਜੀ, ਇਹ ਸਾਡਾ ਆਖਰੀ ਇਲੈਕਸ਼ਨ ਆ, ਸੱਤਵਾਂ ਇਲੈਕਸ਼ਨ ਆ ਮੇਰਾ। ਇਸ ਤੋਂ ਬਾਅਦ ਮੈਂ ਕਦੀ ਇਲੈਕਸ਼ਨ ਨਹੀਂ ਲੜੂੰਗਾ।
ਛੇਵਾਂ ਪੜਾਅ ਜਿਹੜਾ ਖਤਮ ਹੋਣ ਵਾਲਾ ਹੈ ਤੇ ਲਗਾਤਾਰ dainiksavera ਤੁਹਾਨੂੰ ਰਿਜ਼ਲਟਸ ਦੱਸ ਰਿਹਾ ਹੈ। ਉਮੀਦਵਾਰਾਂ ਦੀ ਗੱਲ ਕਰੀਏ ਤਾਂ ਚਰਨਜੀਤ ਸਿੰਘ ਚੰਨੀ ਇਸ ਵੇਲੇ ਲੀਡ ਤੇ ਨੇ, 2,12,346 ਵੋਟਾਂ ਜਿਹੜੀਆਂ ਉਹਨਾਂ ਨੂੰ ਹਾਲੇ ਤੱਕ ਪੈ ਚੁੱਕੀਆਂ ਨੇ। ਤਾਂ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ ਇਸ ਵੇਲੇ ਲੀਡ ਕਰ ਰਹੇ ਨੇ। ਪਰ ਜਲੰਧਰ ਜੇਕਰ ਗੱਲ ਕਰੀਏ ਇੰਡੀਪੈਂਡੈਂਟ ਦੀ ਤਾਂ Neetu Shatran Wala ਤੀਜੀ ਵਾਰ ਇਲੈਕਸ਼ਨ ਲੜ ਰਹੇ ਸਨ ਤੇ ਮੇਰੇ ਨਾਲ ਇੱਥੇ ਮੌਜੂਦ ਨੇ, ਇਹਨਾਂ ਨੂੰ ਪੁੱਛ ਲੈਂਦੇ ਹਾਂ। 1000 ਤੋਂ ਉੱਪਰ ਇਹਨਾਂ ਦੀ ਵੋਟ ਜਿਹੜੀ ਹੋ ਚੁੱਕੀ ਹੈ। ਨੀਟੂ, ਕੀ ਕਹਿਣਾ ਇਸ ਵਾਰ, ਕਿਉਂਕਿ ਪਿਛਲੀ ਵਾਰ 5000 ਤੋਂ ਜ਼ਿਆਦਾ ਵੋਟਾਂ ਪਈਆਂ ਸੀ, ਇਸ ਵਾਰ ਸਿਰਫ 1000 ਵੋਟ ਹੀ ਹਾਲੇ ਤੱਕ ਤੁਹਾਡੀ ਹੋਈ ਹੈ।
ਦੇਖੋ ਜੀ, ਇਹ ਤਾਂ ਲੋਕਤੰਤਰ ਹੈ, ਲੋਕਾਂ ਦੀ ਮਰਜ਼ੀ ਹੈ, ਇਹ ਮਤਦਾਨ ਹੈ, ਇਹ ਮਤਦਾਨ ਲੋਕੀ ਆਪਣੇ ਸੋਚ ਸਮਝ ਕੇ ਕਰੂਗੇ, ਠੀਕ ਹੈ ਜੀ। ਪਰ ਮੈਂ ਗੱਲ ਪਹਿਲਾਂ ਰੱਬ ਦਾ ਨਾਮ ਲਊਂਗਾ, ਬਾਕੀ ਸਾਰੇ ਕੰਮ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਇਹ ਸਾਡਾ ਆਖਰੀ ਇਲੈਕਸ਼ਨ ਆ, ਸੱਤਵਾਂ ਇਲੈਕਸ਼ਨ ਆ ਮੇਰਾ। ਇਸ ਤੋਂ ਬਾਅਦ ਮੈਂ ਕਦੀ ਇਲੈਕਸ਼ਨ ਨਹੀਂ ਲੜੂੰਗਾ, ਨਾ ਮੈਂ ਲੜਨੇ ਆ, ਨਾ ਮੈਂ ਇਲੈਕਸ਼ਨ ਦੇਣਾ, ਕਿਉਂਕਿ ਮੇਰੇ ਸਿਰ 'ਤੇ ਕਰਜ਼ਾ ਬਹੁਤ ਹੋ ਗਿਆ ਵਾ। ਹੁਣ ਮੈਂ ਕਿੱਦਾਂ ਲਾਉਣਾ ਇਹ ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ। ਇਸ ਕਰਕੇ ਇਸ ਤੋਂ ਬਾਅਦ ਕਦੀ ਇਲੈਕਸ਼ਨਾਂ 'ਤੇ ਤੁਹਾਨੂੰ ਨਜ਼ਰ ਨਹੀਂ ਆਊਂਗਾ। ਔਰ ਇਹ ਗੱਲ ਪੱਕੀ ਆ ਔਰ ਸੱਚੀ ਗੱਲ ਵਾ, ਆਹ ਇਲੈਕਸ਼ਨ ਮੇਰੇ ਆਖਰੀ ਆ। ਆਪਾਂ ਸੰਵਿਧਾਨ ਬਚਾਉਣ ਦੇ ਵਿੱਚ ਲੱਗੇ ਰਹੇ ਹਾਂ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਸੀਗਾ। ਜੇ ਗੱਲ ਕਰੀਏ ਅਮਿਤ ਅਰੋੜਾ, ਜਿਹੜਾ ਅਮ੍ਰਿਤਪਾਲ ਆ, ਜੇ ਅੱਜ ਉਹ ਜੇਲ੍ਹ 'ਚ ਬੈਠਾ ਇਲੈਕਸ਼ਨ ਲੜ ਰਿਹਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸਾਡੀ ਸੋਚ ਤੇ, ਜਿਹੜੀ ਸਾਡੀ ਸੋਚ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਉਹਦੇ ਅਕੋਰਡਿੰਗ ਲੜ ਰਿਹਾ। ਔਰ 4 ਮਹੀਨਿਆਂ ਤੋਂ ਬਾਅਦ, ਠੀਕ ਹੈ, ਇਹ ਲੋਕੀ ਆਪ ਕਹੋਗੇ ਵੀ ਯਾਰ ਵਾਕਈ ਨੀਟੂ ਸ਼ਾਸਤਰੀ ਕਹਿੰਦਾ, ਇਹ ਦੇਸ਼, ਇਹ ਇੰਡੀਆ, ਭਾਰਤ ਦੇਸ਼, ਪੰਜਾਬ ਨਹੀਂ, ਸਾਰਾ ਇੰਡੀਆ, ਸਾਰਾ ਭਾਰਤ ਦੇਸ਼ ਆਪੇ ਹੀ ਕਹੂਗਾ ਯਾਰ ਕਿ ਵੋਟਾਂ ਨਹੀਂ ਹੁਣ ਚਾਹੀਦੇ, ਨੀਟੂ ਜਿੱਤਣਾ ਚਾਹੀਦਾ, ਨੀਟੂ ਦੀ ਪਾਰਟੀ ਬੰਦੇ ਜਿੱਤਣੇ ਚਾਹੀਦੇ ਸੀਗੇ, ਕਿਉਂਕਿ ਇਸ ਤੋਂ ਬਾਅਦ 4 ਮਹੀਨੇ ਬਾਅਦ ਸਾਨੂੰ ਉਹ ਦੁੱਖ ਮਿਲਣ ਵਾਲੇ ਜਿਸ ਸ਼ਾਇਦ ਅਸੀਂ ਸੁਪਨੇ 'ਚ ਨਾ ਕਦੀ ਸੋਚੇ ਹੋਣਗੇ।
ਪਰ ਪਿਛਲੀ ਵਾਰ ਵੀ ਤੁਸੀਂ ਅਜਿਹਾ ਹੀ ਕਿਹਾ ਸੀਗਾ ਕਿ ਇਹ ਮੇਰੇ ਆਖਰੀ ਇਲੈਕਸ਼ਨਸ ਨੇ, ਇਸ ਤੋਂ ਬਾਅਦ ਮੈਂ ਕੋਈ ਵੀ ਇਲੈਕਸ਼ਨ ਨਹੀਂ ਲੜਾਂਗਾ।
ਪਿਛਲੀ ਵਾਰ ਨਹੀਂ ਕਿਹਾ ਸੀ। ਦੇਖੋ, ਅੱਜ 3.5 ਲੱਖ ਚੜ੍ਹ ਗਿਆ ਮੇਰੇ ਤੇ।
13 ਕੈਂਡੀਡੇਟ ਖੜ੍ਹੇ ਕੀਤੇ, ਜੇ 13 'ਚ ਕੋਈ ਨਾ ਜਿੱਤਿਆ, ਨਰੇਸ਼ ਲੱਲਾ ਜੀ ਆ, ਟੀਟੂ ਬਾਣੀਆ ਵਾ, ਹੋਰ ਬੜੇ ਸਾਰੇ ਆ, ਕਿੰਨੇ ਤੇ ਬੰਦੇ ਸਾਡੇ ਕੋਲ ਖੜ੍ਹੇ ਕੀਤੇ ਤੇ ਸਾਰਿਆਂ ਦੇ ਸਾਰਿਆਂ ਦੇ ਕੈਂਡੀਡੇਟ ਨਾ ਜਿੱਤੇ। ਸਾਡੇ ਆਖਰੀ ਇਲੈਕਸ਼ਨ ਆ ਬਸ, ਇਸ ਤੋਂ ਬਾਅਦ ਖਤਮ ਸਾਡਾ ਰਿਜ਼ਲਟ। ਉਸ ਤੋਂ ਬਾਅਦ ਫਿਲਮਾਂ ਜਾਣਾ। ਇੱਕ ਸਾਡੀ 7 ਜੂਨ ਫਿਲਮ ਲੱਗ ਰਹੀ ਹੈ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਲੱਗ ਰਹੀ ਹੈ, 9 ਫਿਲਮਾਂ ਅਗਲੀਆਂ ਹੋਰ ਆ ਰਹੀਆਂ। ਮੈਂ ਛੱਡ ਦਿੱਤਾ, ਅੱਜ ਸੰਨਿਆਸ ਆ ਜੀ, ਇਸ ਤੋਂ ਬਾਅਦ ਖਤਮ ਸਾਡੀ ਜ਼ਿੰਦਗੀ ਦਾ, ਕਿਉਂਕਿ ਸਾਡੇ ਘਰ ਦੇ ਭਾਂਡੇ ਵਾ ਉਹ ਵੀ ਗਿਰਵੀ ਹੋ ਗਿਆ ਇਸ ਟਾਈਮ 'ਤੇ, ਸਾਡੇ ਕੋਲ ਬਚਿਆ ਕੁਛ ਨਹੀਂ ਗਾ। ਇਹ ਲਾਸਟ ਸਾਡਾ ਇਲੈਕਸ਼ਨ ਸੀ, ਠੀਕ ਹੈ। ਹੁਣ ਆਪਾਂ ਆਪਣੇ ਨਾਲ ਧੋਖਾ ਨਹੀਂ ਕਰਦੇ, ਆਪਣੇ ਬੱਚਿਆਂ ਨਾਲ ਧੋਖਾ ਕਰਦੇ ਪਏ ਹਾਂ ਅਤੇ ਸਾਡਾ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਆ ਬਹੁਤ ਖਤਰੇ 'ਚ ਆ, ਕਿਉਂਕਿ ਇਹ
ਅੱਛਾ, ਤੁਸੀਂ ਕਾਊਂਟਿੰਗ ਸੈਂਟਰ 'ਚੋਂ ਆਏ ਹੋ, ਅੰਦਰ ਕੀ ਮਾਹੌਲ ਹੈ ਉਸ ਵੇਲੇ? ਅੰਦਰ ਕੌਣ-ਕੌਣ ਮੌਜੂਦ ਹੈ?
ਸਾਰੇ ਬੰਦੇ ਮੌਜੂਦ ਆ, ਸਾਰੇ ਖੁਸ਼। ਦੇਖੋ, ਆਪਾਂ ਤਾਂ ਇਹ ਗੱਲ ਕਹਿਣਾ ਚਾਹਾਂਗੇ, ਜਿਹੜਾ ਜਿੱਤਦਾ ਪਿਆ ਵਾ, ਜਿੱਤਣਾ ਚਰਨਜੀਤ ਚੰਨੀ ਨੇ ਹੈ, ਬੰਦਾ ਵਧੀਆ ਵਾ, ਚਲੋ ਗਰੀਬਾਂ ਦੀ ਸੁਣਦਾ ਵਾ, ਠੀਕ ਹੈ। ਅਤੇ ਪਰ ਲੇਕਿਨ ਸਰਕਾਰ ਨੂੰ ਅਤੇ ਜਨਤਾ ਨੂੰ ਚਾਹੀਦਾ ਸਾਨੂੰ ਇੱਕ ਵਾਰ ਜਿਤਾਉਣਾ ਚਾਹੀਦਾ ਸੀ। ਇੱਕ ਵਾਰ ਸਾਨੂੰ ਮੌਕਾ ਦਿੰਦੀ ਅਤੇ ਫਿਰ ਆਪਾਂ ਇੱਕ MP ਬਣ ਕੇ ਪੰਜਾਬ ਦਾ ਮੁੱਲ ਮੋੜਨਾ ਸੀਗਾ। ਉਹ ਕਿੱਦਾਂ ਮੋੜਨਾ ਸਾਨੂੰ ਪਤਾ। ਜੇ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਕੇ ਇੰਡੀਆ ਨੂੰ ਅਮੀਰ ਕਰ ਸਕਦਾ ਨਾ, ਅਤੇ ਮੈਂ ਇੱਕ ਦਿਨ ਵਾਸਤੇ ਮੁੱਖ ਬਣ ਕੇ, ਮੈਂ ਮੰਤਰੀ ਬਣ ਕੇ ਦਿਖਾ ਦੇਣਾ ਸੀ ਕੁਛ ਕਰਕੇ। ਪਰ ਇਸ ਤੋਂ ਬਾਅਦ ਕੋਈ ਕੁਛ ਨਹੀਂ ਕਰ ਸਕਦਾ, ਕਿਉਂਕਿ 4 ਮਹੀਨਿਆਂ ਤੋਂ ਬਾਅਦ ਸਿਸਟਮ ਇਹਨਾਂ ਨੇ ਸਾਰਾ ਬਦਲ ਦੇਣਾ ਵਾ। ਸਾਰਾ ਕੁਛ ਇਹਨਾਂ ਨੇ ਪਹਿਲਾਂ ਹੀ ਚੇਂਜ ਕਰਕੇ ਰੱਖਿਆ ਵਾ, ਸਿਰਫ ਇਹਨਾਂ ਨੇ ਦੌਰ ਹੀ ਲੈਣਾ ਵਾ। ਇਸ ਤੋਂ ਬਾਅਦ ਕੋਈ ਵੀ ਨਹੀਂ ਸੋਚ ਸਕਦਾ ਕੋਈ ਕੁਛ ਹੋ ਜਾਏਗਾ।
ਅੱਛਾ, ਕੀ ਕੁਝ ਤੁਹਾਡੇ ਕੋਲ ਪਲਾਨਸ ਸੀਗੇ ਕਿ ਜੇਕਰ ਤੁਸੀਂ ਪ੍ਰਧਾਨ ਮੰਤਰੀ ਬਣ ਜਾਂਦੇ ਤਾਂ ਇੰਡੀਆ ਕਿਵੇਂ ਅਮੀਰ ਹੋ ਜਾਣਾ ਸੀ? ਕੀ ਕੁਝ ਪਲਾਨਸ ਉਲੀਕੇ ਸੀਗੇ ਤੁਸੀਂ?
ਜੇ ਮੈਂ ਦੱਸਤਾ ਮੋਦੀ ਸਾਹਿਬ ਨੂੰ ਪਤਾ ਲੱਗ ਜਾਣਾ। ਔਰ ਉਹ ਕਹਿੰਦੇ ਸਾਡੇ ਸੰਵਿਧਾਨ ਨੂੰ ਫੜ ਕੇ ਕਹਿੰਦੇ ਵੀ ਸੰਵਿਧਾਨ ਦੇ ਰਕਸ਼ਣ ਨੂੰ ਮੈਂ ਖਤਮ ਕਰ ਦਾਂਗਾ। ਅੱਜ ਉਹੀ ਸੰਵਿਧਾਨ ਅਮ੍ਰਿਤਪਾਲ ਨੂੰ ਪੁੱਛ ਕੇ ਦੇਖੋ ਵੀ ਉਹਦੇ ਵਾਸਤੇ ਜ਼ਿੰਦਗੀ ਤੇ ਮੌਤ ਦਾ ਫਰਿਸ਼ਤਾ ਬਣਿਆ ਪਿਆ ਹੈ। ਗੱਲ ਕਰੋ ਤੇ ਸੰਵਿਧਾਨ ਨੇ ਹੀ ਸਾਰਾ ਕੁਝ ਪਿਆ। ਸੰਵਿਧਾਨ ਹੈ ਤੇ ਮੁੱਖ ਮੰਤਰੀ, ਸੰਵਿਧਾਨ ਹੈ ਤੇ ਰਾਸ਼ਟਰਪਤੀ, ਸੰਵਿਧਾਨ ਹੈ ਪ੍ਰਧਾਨ ਮੰਤਰੀ ਹੈ, ਸੰਵਿਧਾਨ ਹੈ ਤੇ ਪੰਜਾਬ ਪੁਲਿਸ ਹੈ। ਇਹ ਸਰਕਾਰੀ ਬੰਦੇ ਤਨਖਾਹ ਪੈਨਸ਼ਨਾਂ ਬੰਦ ਕਰਦੇ ਫਿਰਦੇ ਆ, ਆਪਣੀਆਂ ਇੰਨੀਆਂ ਪੈਨਸ਼ਨ ਲਾ ਕੇ ਅਰਬਾਂ ਕਰੋੜਾਂ ਰੁਪਏ ਕਮਾ ਕੇ ਸਾਡੇ ਸਾਹਮਣੇ ਬੰਦੇ ਖੜ੍ਹੇ ਕੀਤੇ, 2-2 ਹਜ਼ਾਰ ਰੁਪਏ ਦੇ ਕੇ, ਸ਼ਰਾਬ ਦੀਆਂ ਬੋਤਲਾਂ ਵੰਡ ਕੇ, ਆਟੇ ਵੰਡ ਕੇ, ਇੱਦਾਂ ਥੋੜ੍ਹੀ ਵੋਟਾਂ ਲਈ ਜਾਂਦੀਆਂ। ਵੋਟਾਂ ਆਪਣੇ ਹੱਕ ਸੱਚ ਦੀਆਂ ਹੋਣੀਆਂ ਚਾਹੀਦੀਆਂ। ਪਰ ਆਪਾਂ ਬਹੁਤ ਦੁਖੀ ਹਾਂ ਜੀ, ਆਪਾਂ ਪਰੇਸ਼ਾਨ ਹਾਂ। ਬਸ ਇਸ ਤੋਂ ਬਾਅਦ ਸਾਡੀ ਬੱਸ ਹੈ ਜੀ।
ਅੱਖਾਂ ਨਮ ਨੇ ਤੁਹਾਡੀਆਂ।
ਮੈਂ ਕਿਹਾ ਸਾਡੀ ਜ਼ਿੰਦਗੀ ਖਰਾਬ ਹੋ ਗਈ ਵੀ ਸਾਰੀ। ਬਸ ਇਸ ਤੋਂ ਬਾਅਦ ਲਾਸਟ ਇਲੈਕਸ਼ਨ ਹੈ, ਇਸ ਤੋਂ ਬਾਅਦ ਅਸੀਂ ਕਿੱਥੇ ਤੇ ਖਤਮ।
ਅੱਛਾ, ਜੇ ਅੱਜ ਚਰਨਜੀਤ ਸਿੰਘ ਚੰਨੀ ਜਿੱਤਦੇ ਨੇ, ਫਿਰ ਤੁਸੀਂ ਉਹਨਾਂ ਦੇ ਨਾਲ ਮੁਲਾਕਾਤ ਕਰੋਗੇ, ਤੁਹਾਡੇ ਕੀ ਰਿਐਕਸ਼ਨਸ ਹੋਣਗੇ?
ਦੇਖੋ ਜੀ, ਜਿਹੜਾ ਵੀ ਜਿੱਤੂਗਾ ਮੁਬਾਰਕਬਾਦ ਤੇ ਦੇਣੀ ਪੈਣੀ, ਚਾਹੇ ਉਹ ਕੋਈ ਵੀ ਪਾਰਟੀ ਦਾ ਹੋਵੇ। ਪਾਰਟੀ ਸਾਡੀ ਕੋਈ ਲੜਾਈ ਥੋੜ੍ਹੀ ਹੈਗੀ ਹੈ। ਉਹ ਤੇ ਵੋਟਾਂ ਦੇ ਕਰਕੇ ਸੀਗੇ, ਉਹ ਵੀ ਲੜਾਈ ਹੈ ਸਾਡੀ, ਵੋਟਾਂ ਨਾਲ ਲੜਾਈ ਸੀਗੀ। ਜੇ ਵੋਟਰ ਸਾਡੇ ਹੱਕ 'ਚ ਨਹੀਂ, ਜਿਨ੍ਹਾਂ ਨੇ ਪਾਈ ਆ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਪਰ ਕਿੱਥੇ 5000 ਅਤੇ ਕਿੱਥੇ 1000 ਦਾ ਫਰਕ, ਬਹੁਤ ਜ਼ਿਆਦਾ ਫਰਕ ਹੈ ਅਤੇ ਬਰਦਾਸ਼ਤ ਨਹੀਂ ਹੁੰਦਾ। ਪਰ ਜੇ ਇੰਨੇ ਪੈਸੇ ਲਾ ਕੇ ਵੀ, 13 ਕੈਂਡੀਡੇਟ ਖੜ੍ਹੇ ਕਰਕੇ ਵੀ ਇਹ
ਉਹ ਕੈਂਡੀਡੇਟਸ ਨੂੰ ਤੁਸੀਂ ਮਨਾਇਆ ਸੀਗਾ, ਤੁਸੀਂ ਪੈਸੇ ਲਾਏ ਸੀਗੇ?
ਦੇਖੋ, ਭੋਲਾ ਪੈਂਚਰਾਂ ਵਾਲਾ ਵਾ, ਚਾਚਾ ਤੰਦੂਰ ਵਾਲਾ ਵਾ, ਟੀਟੂ ਬਾਣੀਆਂ ਵਾ, ਰਮੇਸ਼ ਲਾਲ ਆ, ਸੋਨੀਆ ਦੀ ਹੈਗੀ ਹੈ। ਅਤੇ ਜੇ ਗੱਲ ਕਰੋ ਸਾਡੇ ਵੀ ਹੋਰ ਵੀ ਕਈ ਬੰਦੇ ਜਿਹੜੇ ਜਿਹਨਾਂ ਦਾ ਮੈਂ ਨਾਮ ਨਹੀਂ ਚੰਗੀ ਤਰ੍ਹਾਂ ਜਾਣਦਾ, ਸਾਰੇ ਹੀ ਚਾਹ ਵਾਲੇ ਆ। ਕੋਈ ਪੈਂਚਰਾਂ ਵਾਲਾ, ਕੋਈ ਕੁਛ ਵਾ, ਕੋਈ ਤੰਦੂਰ ਵਾਲਾ ਵਾ, ਇੱਕ ਰੇਹੜੀ ਲਾਉਂਦਾ ਮੁੰਡਾ ਰਿਕਸ਼ੇ 'ਤੇ, ਉਹ ਵੀ ਖੜ੍ਹਾ ਕੀਤਾ ਵਾ। ਯਾਨੀ ਕਿ ਸਾਡੇ ਬੰਦਿਆਂ ਨਾਲ ਮਤਲਬ ਕਿਤੇ ਨਾ ਕਿਤੇ ਲੋਕਾਂ ਨੇ ਨਾ ਸੁਣਵਾਈ ਨਹੀਂ ਕੀਤੀ।
ਤੁਹਾਨੂੰ ਨਹੀਂ ਲੱਗਦਾ ਕਿ ਕੋਈ ਅਜਿਹਾ ਬੰਦਾ ਖੜਾ ਕਰਨਾ ਚਾਹੀਦਾ ਸੀ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਚਿਹਰਾ ਹੋਵੇ, ਜਿਹਨੂੰ ਲੋਕ ਜਾਣਦੇ ਹੋਣ?
ਦੇਖੋ, ਮੈਂ ਤਾਂ ਗੱਲ ਇਹ ਕਹੂੰਗਾ ਕਿ ਇਹ ਲੋਕਤੰਤਰ ਸੀ, ਐਤਕੀ ਲੋਕਾਂ ਨੂੰ ਆਜ਼ਾਦਾਂ ਨੂੰ ਜਿਤਾਉਣਾ ਚਾਹੀਦਾ ਸੀ। ਨਵੇਂ ਬੰਦੇ ਆਉਂਦੇ, ਪਾਰਟੀਆਂ ਸਾਰੀਆਂ ਛੱਡ ਦਿੰਦੇ, ਪਰ ਇਹਨਾਂ ਨੇ ਜਿਹੜੀ ਜੇ ਗੱਲ ਚੁਣੀ ਲਈ ਕੋਈ ਤੇ ਸੋਚ ਸਮਝ ਕੇ ਚੁਣੀ ਹੋਣੀ। ਪਰ ਆਉਣ ਵਾਲਾ 4 ਮਹੀਨੇ ਰਿਜ਼ਲਟ ਇਹਨਾਂ ਵਾਸਤੇ ਮਾੜਾ।
ਅੱਛਾ, ਤੇ ਹੁਣ ਤੁਸੀਂ ਫਿਲਮਾਂ ਦੇ ਵਿੱਚ ਐਂਟਰੀ ਕਰਨ ਜਾ ਰਹੇ ਹੋ?
ਦੇਖੋ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਹੈ ਤੇ 9 ਫਿਲਮਾਂ ਮੇਰੀਆਂ ਹੋਰ ਆ ਰਹੀਆਂ।
ਕਿਹੜੀਆਂ?
ਸਾਡੀ ਐਮੀ ਵਿਰਕ ਨਾਲ ਵੀ ਆ ਰਹੀ ਹੈ, ਤੇ ਬੜੀਆਂ ਫਿਲਮਾਂ ਸਾਡੀਆਂ, ਉਹਦੇ ਬਹੁਤ ਸਾਰੀਆਂ ਫਿਲਮਾਂ ਵਾ। ਸਾਡਾ ਹੁਣ ਸਾਡੇ ਬੱਚਿਆਂ ਦੀ ਜ਼ਿੰਦਗੀ ਖਤਰੇ 'ਚ ਹੈ, ਭਵਿੱਖ ਸਾਡਾ ਖਤਰੇ 'ਚ। ਉਹ ਤੋਂ ਇਹ ਮੰਤਰੀ ਇੰਨੇ ਧਮਕੀਆਂ ਦਵਾਉਂਦੇ ਆ, ਕੁਛ ਕਹਿਣ ਦੀ ਗੱਲ ਨਹੀਂ। ਜਿਹੜਾ ਜਣਾ ਖਣਾ ਉੱਠਦਾ, ਉਹੀ ਧਮਕੀ ਦੇਣ ਲੱਗ ਪੈਂਦਾ। ਜਣਾ ਖਣਾ ਉੱਠਦਾ, ਮੂੰਹ ਨਹੀਂ ਧੋਤਾ ਹੁੰਦਾ, ਸੰਵਿਧਾਨ ਦੇ ਖਿਲਾਫ ਬੋਲਣ ਲੱਗ ਪੈਣਾ ਸ਼ੁਰੂ ਕਰ ਦਿੰਦਾ। ਉਹਨੂੰ ਪਤਾ ਵੀ ਸੰਵਿਧਾਨ ਹੈ ਕੀ ਹੈ? ਇਹ ਸੰਵਿਧਾਨ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਖੂਨ ਨਾਲ ਲਿਖਿਆ ਵਾ। ਬਸ ਹੁਣ ਸਾਡਾ ਕੁਛ ਸਾਰਾ ਬਰਬਾਦ ਆ ਸਾਡਾ। ਅੱਜ ਤੋਂ ਬਾਅਦ ਤੁਸੀਂ ਸਾਨੂੰ ਇਲੈਕਸ਼ਨਾਂ 'ਚ ਨਹੀਂ ਦੇਖੋਗੇ ਕਦੀ, ਬਸ।
ਨਹੀਂ, ਤੁਹਾਨੂੰ ਧਮਕੀਆਂ ਆਈਆਂ ਨੇ?
ਧਮਕੀਆਂ ਸਾਰਾ ਕੁਝ ਆਇਆ ਵਾ, ਪਰ ਲੇਕਿਨ ਅਸੀਂ ਡਰੇ ਨਹੀਂ। ਨਰੇਸ਼ ਲੱਲੇ ਨੂੰ ਧਮਕੀਆਂ ਆਈਆਂ, ਸਾਡੇ ਜਿੰਨੇ ਕੈਂਡੀਡੇਟ ਸਾਰਿਆਂ ਨੂੰ ਆਈਆਂ, ਪਰ ਅਸੀਂ ਅੱਜ ਤੋਂ ਬਾਅਦ ਕਦੀ ਇਲੈਕਸ਼ਨ ਨਹੀਂ ਲੜਾਂਗੇ ਜੀ, ਬਸ ਖਤਮ ਜ਼ਿੰਦਗੀ।
ਸੋ ਇਹ ਸੀਗੇ ਆਜ਼ਾਦ ਉਮੀਦਵਾਰ Neetu Shatran Wala, ਜਿਨ੍ਹਾਂ ਨੇ ਇਹ ਕਹਿ ਦਿੱਤਾ ਵੀ ਉਹਨਾਂ ਦੇ ਲਾਸਟ ਇਲੈਕਸ਼ਨਸ ਨੇ, ਇਸ ਤੋਂ ਬਾਅਦ ਉਹ ਫਿਲਮਾਂ ਦੇ ਵਿੱਚ ਨਜ਼ਰ ਆਉਣਗੇ। ਅਜਿਹਾ Neetu Shatran Wala ਦਾ ਕਹਿਣਾ। ਪਿਛਲੀ ਵਾਰ ਵੀ ਅਜਿਹਾ ਉਹਨਾਂ ਨੇ ਕਿਹਾ ਸੀਗਾ, ਪਰ ਇਸ ਵਾਰ ਵੀ ਉਹਨਾਂ ਨੇ ਚੋਣਾਂ ਲੜੀਆਂ। ਪਰ ਨਤੀਜੇ ਜਿਹੜੇ ਇਸ ਵੇਲੇ ਸਾਹਮਣੇ ਆ ਰਹੇ ਨੇ, ਛੇਵਾਂ ਪੜਾਅ ਚੱਲ ਰਿਹਾ ਇਸ ਵੇਲੇ, ਕਾਊਂਟਿੰਗ ਲਗਾਤਾਰ ਜਾਰੀ ਹੈ। dainiksavera ਤੋਂ ਨਾਲ ਦੀ ਨਾਲ ਤੁਹਾਨੂੰ ਰਿਪੋਰਟਸ ਅਸੀਂ ਦੇ ਰਹੇ ਹਾਂ ਤੇ ਵਾਕਈ ਹੀ ਅੱਜ ਰਿਜ਼ਲਟਸ ਦੇ ਵਿੱਚ ਕੌਣ ਬਾਜ਼ੀ ਮਾਰਦਾ ਹੈ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।